ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਧੰਨਵਾਦ ਭਾਈ।
ਚਲੋ, ਵਪਾਰ ਤਾਂ ਬਾਈ ਜੀ ਆਪਾਂ ਕਰਦੇ ਨੇ।
ਨਹੀਂ ਨਹੀਂ ਜੀ, ਘਰ ਦੇ ਘਰ ਦੇ ਡੰਗਰ ਆ ਜੀ, ਆ ਵੈੜ ਵੀ ਘਰ ਦੀ ਹੈ ਜੀ, ਘਰ ਦੀ ਵੈੜ ਆ ਜੀ।
ਘਰ, ਅੱਛਾ ਘਰ ਦੇ ਹੈ ਜੀ, ਘਰ ਦੇ ਪਸ਼ੂ, ਦੁੱਧ ਦਾ ਕੰਮ ਕਰਦੇ ਨਾਲ ਸਿਸਟਮ ਬਹੁਤ ਸੋਹਣਾ ਤੁਹਾਡਾ ਬਣਾਇਆ।
ਹਾਂ ਹਾਂਜੀ, ਦੁੱਧ ਆ ਜੀ। ਹਾਂਜੀ ਹਾਂਜੀ।
ਕਿੰਨੀਆਂ ਗਾਵਾਂ ਰੱਖੀਆਂ ਘਰੇ ਵੈਸੇ?
ਤੇ ਘਰੇ ਅੱਠ ਦਸ ਗਾਵਾਂ ਘਰ ਦੀਆਂ ਤੇ ਆ ਹੁਣ ਦੋ ਗਾਈਆਂ ਐਤਕੀ ਨਵੀਆਂ ਲਿਆਂਦੀਆਂ ਏ, ਤੇ ਸਾਲ ਦੋ ਸਾਲ ਹੋ ਗਏ ਆ ਐਤਕੀ ਸੂਈ ਆ।
ਅੱਛਾ ਜੀ, ਚਲੋ ਚਲੋ ਠੀਕ ਹੈ।
ਹਾਂਜੀ ਹਾਂਜੀ, ਆ ਘਰ ਦੀ ਪਾਲੀ ਹੋਈ ਵੈੜ ਆ ਜੀ।
ਤੇ ਇਹ ਘਰ ਦੀ ਬੈੜ ਹੈ ਆਪਣੇ? ਠੀਕ ਆ।
ਹਾਂਜੀ, ਦੁੱਧ ਇਹਦੇ ਵੀਹ ਲੀਟਰ ਕਰੂਗੀ।
ਤੇ ਦੁੱਧ ਕਿੰਨਾ ਇਸ ਲੈਂਦੇ? ਅੱਛਾ, ਹੁਣ ਕਿੰਨਾ?
ਹਾਂਜੀ, ਹੁਣ ਇਹਦਾ ਸੋਲਾਂ ਪ੍ਰੋਪਰ ਤਿਆਰ ਆ ਜੀ।
ਸੋਲਾਂ ਕਿਲੋ ਤਿਆਰ ਆ ਦੁੱਧ ਹੈ ਜੀ, ਪੂਰਾ ਤਿਆਰ ਹੈ ਜੀ ਸੋਲਾਂ ਕਿਲੋ।
ਹਾਂਜੀ, ਪੂਰਾ ਤਿਆਰ ਆ ਜੀ। ਹਾਂਜੀ ਹਾਂਜੀ।
ਤੇ ਬੱਚਾ ਮਗਰ ਕੀ ਆ ਗਿਆ ਜੀ?
ਬਸ ਆਓ ਅੱਜ ਪਰਲੀ ਸਾਈਡ ਤੇ ਬੱਚਾ।
ਕਿੰਨੇ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਇਹਨੂੰ ਪੱਚੀ ਦਿਨ ਹੋ ਗਏ ਭਾਈ ਸੂਈ ਨੂੰ।
ਪੱਚੀ ਦਿਨ। ਉੱਥੇ ਲੈ ਚਲੋ।
ਹਾਂਜੀ,
ਲਓ ਜੀ, ਵੇਖੋ ਪੱਚੀ ਦਿਨ ਹੋ ਗਏ ਘੱਟੋ ਘੱਟ ਸੂਈ ਨੂੰ, ਤੇ ਵੇਖੋ ਸੋਹਣੀ ਬੈੜ ਆ। ਆ ਚੁਆਈ ਬਾਈ ਸੁਬਾਹ ਕਿੰਨੇ ਕਰਦੇ ਜੀ?
ਸੁਬਾਹ ਸਵੇਰੇ ਸਾਢੇ ਕੁ ਪੰਜ ਵਜੇ ਕਰ ਲੱਗ ਪੈਂਦੇ ਜੀ।
ਸਾਢੇ ਪੰਜ ਵਜੇ। ਆਹ ਬੱਚਾ ਆ ਗਿਆ ਨਾ ਜੀ।
ਹਾਂਜੀ, ਆਹ ਬੱਚਾ ਜੀ।
ਠੀਕ ਆ ਠੀਕ ਆ।
ਹਾਂਜੀ,
ਆ ਬਸ ਠੀਕ ਆ। ਚੁਆਈ ਜੋ ਐ ਵਧੀਆ।
ਬਹੁਤ ਵਧੀਆ ਭਾਈ ਚਵਾਈ, ਬਹੁਤ ਵਧੀਆ।
ਇੱਕ ਫਿਰ ਲੰਮੀ ਤੋਰੋ, ਲੰਮੀ ਤੋਰੋ ਮਾੜਾ ਜਿਹਾ।
ਅੱਛਾ ਜੀ, ਠੀਕ ਹੈ।
ਥਾਂ ਤੁਹਾਨੂੰ ਵਧੀਆ ਬਣਾ ਲੈਂਦੀ ਜੀ।
ਮੈਂ ਨਾ ਵਧੀਆ ਭਾਜੀ, ਕੋਈ ਗੱਲ ਨਹੀਂ ਕਹਿਣ ਵਾਲੀ।
ਠੀਕ ਹੈ।
ਅੱਛਾ
ਹਾਂ,
ਇਹ ਵੀ ਮਜਬੂਰੀ ਕੋਈ ਤਾਂ ਵੇਚਣ ਲੱਗੇ ਆ ਜੀ, ਉਤਰਾ ਨਹੀਂ ਲੋੜ ਕੋਈ।
ਨਹੀਂ ਨਹੀਂ, ਚਲੋ ਕੋਈ ਨਹੀਂ, ਕੋਈ ਗੱਲ ਨਹੀਂ, ਇਹ ਕਿਹੜੀ ਗੱਲ ਹੈ ਫਿਰ, ਹਰੇਕ ਨੂੰ ਪੈ ਜਾਂਦੀ ਮਜਬੂਰੀ ਜੀ।
ਹਾਂਜੀ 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 ਹਾਂਜੀ
ਠੀਕ ਆ, ਬਸ ਇੱਕ ਮਿੰਟ, ਇੱਕ ਮਿੰਟ ਰੁਕ ਜਾ ਮਾੜਾ ਜਿਹਾ। ਹਾਂਜੀ, ਲੈ ਚਲੋ ਉੱਥੇ ਹੁਣ।
ਹਾਂਜੀ, ਠੀਕ।
ਚਲੋ, ਚਾਰ ਦੰਦ ਦੀ ਹਨਾ।
ਹਾਂਜੀ, ਚਾਰ ਦਾ ਚੌਥਾ ਉੱਗਣ ਡਿਆ ਭਾਜੀ।
ਠੀਕ ਠੀਕ ਠੀਕ। ਹਾਂਜੀ, ਬੋਲੋ ਕੀ ਮੇਰੇ ਜੀ ਫਿਰ ਇਹਦੀ?
ਇਹ ਭਾਜੀ ਦੇ ਦਾਂਗੇ, ਉਸ ਤਰ੍ਹਾਂ ਦੀ ਕੀਮਤ ਹੈਗੀ ਆ ਸੱਠ ਸੱਤਰ ਹਜ਼ਾਰ ਰੁਪਈਆ, ਪਰ ਭਾਜੀ ਲੈਣ ਦੇਣ ਵਾਲੀ ਗੱਲ ਆ, ਇਹ ਆਪਾਂ ਦੇ ਦੇਣੀ ਬਾਹਠ ਹਜ਼ਾਰ ਰੁਪਈਏ ਦੀ।
ਹਾਂਜੀ, ਬਾਹਠ ਹਜ਼ਾਰ ਦੀ।
ਹਾਂਜੀ, ਕੋਈ ਆਊਗਾ ਤਾਂ ਉਹਦਾ ਹੋਰ ਮਾਨ ਤਾਨ ਕਰ ਦਾਂਗੇ।
ਠੀਕ ਆ, ਹੋਰ ਕਰ ਦਿਓ ਮਾਨ ਤਾਂ, ਕਿੰਨਾ ਕਰ ਦੋਗੇ?
ਹਾਂਜੀ, ਦੋ ਹਜ਼ਾਰ ਰੁਪਇਆ ਹੋਰ ਘੱਟ ਕਰ ਦਾਂਗੇ, ਤੁਸੀਂ ਦੱਸ ਦਿਓ ਬਾਕੀ।
ਚਲੋ ਬਸ ਕਰ ਦੇ, ਹੋਰ ਕਰ ਦੇ ਮੌਕੇ ਤੇ।
ਹੋਰ ਕਰ ਦਾਂਗੇ ਭਾਜੀ, ਹੋਰ ਦੱਸੋ ਜੀ।
ਚਲੋ, ਨੰਬਰ ਤੇ ਆਪਣਾ ਪਿੰਡ?
ਬਾ ਪਿੰਡ ਆਪਣਾ ਬਾਬੋ ਵਾਲਾ।
ਹਾਂਜੀ,
ਹਾਂਜੀ, ਚਵਿੰਡਾ ਦੇ ਵੀ ਲਾਗੇ ਪੈਂਦਾ ਆਪਾਂ ਨੂੰ।
ਠੀਕ ਆ।
ਹਾਂਜੀ, ਤੇ ਜੇ ਇੱਧਰਲੀ ਸਾਈਡ ਤੋਂ ਆਉਣਾ ਤੇ ਬੋਪਰਾ ਲਾਗੇ ਪੈਂਦਾ ਜੀ।
ਨੰਬਰ ਤੁਹਾਡਾ
ਅਠਾਨਵੇਂ ਸੱਤ ਤਿਰਾਸੀ ਪੰਜਾਹ ਨੌ ਅਠਾਸੀ ਜੀ।
ਇੱਕ ਵਾਰੀ ਫਿਰ ਬੋਲੋ।
ਅਠਾਨਵੇਂ ਸੱਤ ਤਿਰਾਸੀ ਪੰਜਾਹ ਨੌ ਅਠਾਸੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।